ਓਏ ਕਿਹੜਾ ਮੰਡੀ ਪਾਉਣੀ ਸਲਾਹ ਜੀ ਆ ਇਹਨਾਂ ਨੇ ਗਾਂਧੀ ਪੰਡਾ ਵੀ ਲਾਇਆ ਗਾਂਧੀ ਵੀ ਆ ਗਈ ਪਾਈ ਆ।
ਬੱਕਰੀ ਖਾਣੇ ਦੀ ਹੈ, ਖਾਣੇ ਦੀ ਬੱਕਰੀ ਹੈ।
ਓਏ ਜਗਾਲਾ ਕੱਢੀ ਮੋਢੇ ਤੇ ਮੂੰਹ ਧਰਨ ਸਾਰੇ ਤੇ ਸਾਰੇ ਮਹੀਨੇ ਇਹ ਜੀ ਧਰ ਕੇ ਮੂੰਹ ਭੈਣ ਚੋਦ ਦੁਬਾਰਾ ਕਰ ਗਾਲੀ ਪੱਟ ਲਈ ਪੂਰੀ।
ਅਜੋ ਬਾਈ ਬਾਈ ਗਾਲੀ ਵੀ ਪੱਟ ਲਈ, ਗਾਲੀ ਪੱਟ ਲਈ। ਆ ਕੋਈ ਗੱਲ ਨੀ।
ਓਏ ਗੱਲ ਸੁਣ ਤੂੰ, ਇਹਨਾਂ ਸੌਦੇ ਵਾਲੀ ਗੱਲ ਬਈ ਕੀ ਮੰਗਦੇ ਹੋ?
ਸੌਦਾ ਬਈ ਇਹਨੇ ਕਿਹਾ ਹੋਇਆ ਰਾਜੂ ਯਾਰ।
ਕਿੰਨੇ ਮੰਗੇ ਨੇ?
ਮੰਗਿਆ ਇਹਨਾਂ 45,000 ਸੀਗਾ ਬਈ ਯਾਰ, ਇਹਨਾਂ ਨੇ 30,000 ਰੁਪਇਆ ਲਾਇਆ, ਅਸੀਂ 40 ਦੀ ਕਹਦਾ। ਆ ਪੁੱਛ ਲਾ ਬਈ, ਕੋਲੇ ਖੜਿਆ। ਪਹਿਲਾਂ ਨੇ ਘੱਟ ਲਾ ਕੇ ਫਿਰ 30 ਲਾਤਾ ਇਹਨਾਂ ਨੇ।
ਫਿਰ ਹੁਣ ਕੰਮ ਕੰਮ ਕਿੱਥੇ ਅੜੂਗਾ?
ਇਹ ਹੁਣ ਤੁਸੀਂ ਰੋਣਾ।
ਬਾਈਆਂ ਰਾਏ ਕਰ ਲਾ, ਕੋਈ ਗੱਲ ਨਹੀਂ।
ਰਹਿ ਤਾਂ ਸਾਡੀ ਇਹਨਾਂ ਵਿਚਾਰਿਆਂ ਨੇ ਇੱਕ ਬੱਕਰੀ ਰੱਖਣੀ ਹੈ, ਇੰਨਾ ਰਾਏ ਤੁਹਾਡੇ ਨਾਲ ਕਰੀਏ ਨਾ ਕਰੀਏ।
ਅਸੀਂ ਨਹੀਂ ਰਹਿ ਕਰਦੇ, ਅਸੀਂ ਰਹਿ ਕਰਨਾ ਆਵਾਂਗੇ। 20 ਸੌਦੇ ਦਵਾਤੇ ਲੋਕਾਂ ਨੂੰ ਤੜਕੇ ਦੇ ਰਹਿਆ ਕਰਾਂਗੇ ਅਸੀਂ। ਰਹਿ ਅਗਲੇ ਆਪਦੇ ਮਨ ਨਾਲ ਕਰਨਗੇ, ਬੱਕਰੀ ਪਸੰਦ ਆ ਅਗਲਿਆਂ ਦੇ।
ਪਰ ਅਸੀਂ 5000 ਇਕੱਠਾ ਚੱਕ ਤਾ ਇਹਨਾਂ ਖਾਤਰ
ਕੀ ਹੈ
ਫਿਰ ਬਈ ਹੁਣ ਤੁਹਾਨੂੰ ਚੱਲ ਜਾਓ ਕਰਨਾ ਪਊਗਾ।
ਜੋ ਹੁਣ ਇਹ
ਕਿਉਂ ਵੀ ਆਪਾਂ ਗੱਲ ਪੰਜਾਬੀ ਚ ਕਹਿੰਦੇ ਹੈਗੇ, ਇੱਕ
ਚੱਲ ਤੁਸੀਂ ਪੱਕਾ ਲਾ ਲਓ ਫਿਰ।
ਲਾ ਮੁੱਲ ਲਾ, ਮੁੱਲ ਲਾ ਦੇ ਮੁੱਲ ਬਸ।
ਜੀ ਨਿਬੇੜ ਦੇ ਕਿ ਦੋ ਜੀ ਕਈ ਜੀ ਨਿਬੇੜੀ ਆ। ਨਾ ਫੜ ਤੀ ਲਾਦਾ, ਨਾ ਤੀ ਲਾਦਾ ਬਈ, ਨਾ ਫੜ ਕੱਤੂ ਹੀ ਬੱਕਰੀ ਦੇ।
ਠੀਕ ਹੈ ਬਸ।
ਠੀਕ ਹੈ, ਫਿਰ ਇਹੀ ਗੱਲ ਹੈ ਜੀ।
ਤੁਹਾਡਾ ਅੜਿਆ ਹੋਇਆ ਮੈਚ ਕੱਢ ਦਾਂਗੇ।
ਬੜਾ ਫਰਕ ਨਿਕਲਣਾ ਨਹੀਂ, ਹੁਣ ਨਹੀਂ ਨਿਕਲਣਾ, ਹੁਣ ਟਾਈਟ ਹੋਊਗਾ।
ਹਮ ਹਟ ਜਾ, ਇਹਨੇ ਸਾਨੂੰ ਹੱਕ ਮਾਰ ਲਈ ਯਾਰ, ਸਾਨੂੰ ਹੱਕ ਮਾਰ ਲਈ ਵਿਚਾਰੇ ਨੇ।
ਪਹਿਲਾਂ ਨਿਕਲਣਾ ਨਿਕਲਿਆ।
ਬੱਚਾ ਤਾਂ ਇੱਕੋ ਬਈ ਰੱਖਿਆ ਯਾਰ, ਦੋ ਦੇ ਦੋ ਦਿੰਦੇ।
ਇਹਨੂੰ ਆਹੀ ਬੱਚਾ ਵੀਰੇ ਯਾਰ, ਕਿਹੜਾ ਰੱਖਣਾ ਇਹਦਾ ਬੱਚਾ?
ਫਿਰ ਕਿਵੇਂ ਕਰ ਚੱਲੂ ਯਾਰ ਹੁਣ ਯਾਰ ਇਹ?
ਕੋਈ ਅਗਲੇ ਦੀ ਮਾਨ ਦੀਨ ਮਾਨ ਜਾਣੇ ਰੱਖ ਲਿਆ ਹੋਊ ਕੋਈ ਦੀਨ ਆਪਾਂ ਨੂੰ
ਨਾ ਨਾ, ਇੱਕੋ ਹੀ ਬਦਲੇ ਰੱਖ ਕਰਨਾ ਵੀ ਕਿਸੇ ਆਇਆ ਬੱਚਾ ਆਪਾਂ।
ਆਪਾਂ ਨੂੰ ਇੱਕ ਆਇਆ ਰਾਜੂ ਯਾਰ, ਆਪਾਂ ਦੋ ਕਿਵੇਂ ਦੇਈਏ ਫਿਰ? ਤੈਨੂੰ ਪਤਾ ਅਸੀਂ ਵੀ ਲੈਨੇ ਆ ਗਾ ਤੋਂ ਬੱਕਰੀਆਂ, ਸਾਡੇ ਕਿਹੜਾ ਘਰ ਜੰਮਣਗੀਆਂ।
ਉਹ ਤੂੰ ਯਾਰ ਹੋ
ਬੱਚੇ ਹੀ ਇਕੱਲਾ ਦਾ ਦੁੱਧ ਤੇ ਦੱਸਦਾ ਬੱਚਾ ਹੀ।
ਕੀ ਕਰੀਏ।
ਇਹ ਮੈਨੂੰ ਪਤਾ ਕਿੱਥੇ ਕਹਿੰਦੇ ਯਾਰ ਉੱਥੇ।
ਚੱਲ ਫਿਰ
ਹੂੰ
ਪੱਤੀ ਦਿੱਤੀ ਵੀ ਬੰਦਾ ਲੈ ਲੈ
ਨਾ ਬਈ 1000 ਰੁਪਇਆ ਹੋਰ ਪਾ ਲੈ, ਕਿੰਨਾ ਹੋ ਗਿਆ?
ਹਾਂ ਫਿਰ ਨਹੀਂ ਛੱਡੋ ਬਸ 32
32।
ਦੇ ਦੇ ਮੈਂ ਵੀ ਬੱਕਰੀ।
ਮੇਰੀ ਇਹਦੀ ਹੈ ਬੱਕਰੀ ਬਈ, ਆਪਣੀ ਨਹੀਂ।
ਹੋਰ ਫਿਰ ਬਾਈ ਆਹ ਤੇਰਾ ਨਾਕ ਭੁੱਲ ਜਾਣਾ ਮੈਂ ਦਰਬਰਾ ਬਾਈ ਰਾਹ ਦੇ ਦੇ ਕਿਤੇ ਇੰਨੀ ਘੱਟ ਮੈਂ ਦਿੰਦਾ ਨਹੀਂ ਯਾਰ ਇੱਕ ਜੀ।
ਉਹ ਨਹੀਂ ਗੱਲ ਫਿਰ ਮੈਂ ਤਾਂ 40 ਦੀ ਕਹਤਾ ਬਈ ਯਾਰ ਇਹਨਾਂ ਨੂੰ ਸਹੀ ਯਾਰ।
ਚੱਲ ਹੁਣ ਸੁਣ ਕੇ ਤੇਰਾ
ਉਹ 40 ਤਾਂ ਸੁਣ ਲਿਆ ਹੈ,
5000 ਚੱਕਤਾ ਬਈ ਰਾਜੂ, ਮੈਂ ਤਾਂ ਉਹਨੂੰ ਪਹਿਲੇ ਹੀ ਕਹਤਾ ਸੀ, ਮੈਂ ਕਿਹਾ ਇਹਨੂੰ ਪਹਿਲੇ ਹੀ ਕਹਤਾ ਸੀ ਮੈਂ ਮੁੱਲ ਤਾਂ 45 ਸੀਗਾ, 40 ਦੀ ਕਹਤਾ।
ਉਹ 40 ਦਾ ਸੁਣ ਲਿਆ ਤੇ ਦੇਣੀ ਕਿੰਨੇ ਦੀ ਹੈ? ਉਹ ਤੈਂ ਹੁਣ ਕਿੰਨੇ ਦੀ ਦੇਣੀ ਹੈ?
ਨਾ ਹੁਣ ਤੂੰ 40 ਦੇਣੀ ਹੈ।
ਘੱਟ ਦੇ ਦੋ 500 ਬਸ ਲੈ, ਹੋਰ ਦੱਸ ਯਾਰ।
500 500 ਨਾਲ ਨਹੀਂ ਗੱਲ ਬਣਦੀ ਫਿਰ ਤਾਂ।
500 ਦਾ ਕੀ, 500 ਜਵਾਕ ਫਿਰਦਾ ਹੁਣ ਭਾਵੇਂ ਯਾਰ।
ਚੱਲ ਚੱਲੀਏ ਵੀ 60 ਦਾ ਬੱਸੋਂ ਬਾਹਰ ਹੋ ਗਈ ਗੱਲ ਤੇ ਜਾਈਏ।
ਤੁਸੀਂ ਫਿਰ ਚੱਲਿਓ ਹੈਗਾ,
ਫਿਰ 500 ਦਾ ਕੀ ਹੈ?
ਕਿਉਂ ਗਾਹਕ ਨੂੰ ਭਜਾਉਂਦੇ ਹੋ?
ਇਹ ਆਉਂਦੇ ਦਾ ਕੱਚਾ ਬਾਹਲਾ ਸਾਡੇ।
ਤੁਸੀਂ ਲੈ ਜਾ ਯਾਰ, ਤੂੰ ਲੈ ਜਾ, ਕਿੱਥੇ ਲੈ ਕੇ ਜਾਣੇ ਇਹਨਾਂ ਨੂੰ, ਛੱਡ ਖੜਾ ਬੱਕਰੀ ਦਾ ਮਾਂ ਚਲਾ ਦੇ।
ਸਾਡੇ ਤੜਕੀ ਦੇ ਅਗਲੇ ਨੇ ਕਿਹਾ ਵੀ ਤੁਹਾਡੇ ਵਿੱਚ ਹੀ ਸੌਦਾ ਲਊਂ। ਤੜਕੇ ਦਾ ਉਹਦਾ ਕਿਹਾ ਵੀ ਤੁਹਾਡੇ ਵਿੱਚ ਹੀ ਸੌਦਾ ਲਊਂਗਾ ਮੈਂ। ਹੈਂ
ਫਿਰ ਪੱਕਾ ਲਾ ਕੇ ਲੈ ਜਾਓ ਬੱਕਰੀ ਕਿੰਨੇ ਦੀ ਤੁਸੀਂ ਕਿਹੜਾ ਲੈਣੀ।
ਪੱਕਾ ਫਿਰ ਲਾ ਯਾਰ, ਠੋਕਣਾ ਕੀ ਯਾਰ,
ਦਵਾ ਦੋ ਕਿਹਨਾਂ, ਤੁਸੀਂ ਕਿੱਥੇ ਦਵਾਉਣੀ ਆ? ਹੋਰ ਦਵਾ ਦੋ।
ਸਾਰਾ ਪਾਣੀ ਛੋ ਉਰੇ ਆ ਓਏ, ਬੱਕਰੀ ਦੇਣੀ ਹੈ?
ਰੋਟੀ ਮੈਨੂੰ ਫੜਾ।
ਨਹੀਂ ਬੱਕਰੀ ਹੋਣੀ ਨਹੀਂ, ਮੈਨੂੰ ਪਤਾ ਜਿੱਥੇ ਤੁਹਾਡੀ ਝਾਕ ਉੱਥੇ ਵੀ ਨਹੀਂ ਹੋਣੀ ਹੈਗੀ, ਉਹ ਤਾਂ ਬੱਕਰੀ ਹੋਣੀ ਹੈ।
ਬਾਹਲਾ ਫਰਕ ਨਹੀਂ ਐਡਾ ਰਾਜੂ, ਮੈਂ 5000 ਚੱਕਤਾ ਬਈ ਪਹਿਲਾਂ ਵਾਲੇ ਨੂੰ।
ਇਹ ਪਹਿਲੇ ਮੂੰਹ
ਜੇ ਤੁਸੀਂ ਪਹਿਲਾਂ ਆਉਂਦੇ ਫਿਰ ਮੈਂ ਉਹ ਲੋੜ ਘਟੀ ਜਾਂਦਾ।
ਓ ਯਾਰ ਐ ਤਾਂ ਤੂੰ 20 ਲੱਖ ਮੰਗ ਲੈ।
ਐ ਕਿਵੇਂ ਮੰਗਲਾ ਚੀਜ਼ ਦੀ ਮੰਗਾ ਜਾਊ 20 ਲੱਖ ਕਿਵੇਂ ਮੰਗਾ ਜਾਊ ਯਾਰ? ਐ ਕਿਵੇਂ ਛਿੱਤਰ ਖਾਣੇ 20 ਲੱਖ ਮੰਗ ਕੇ?
ਨਹੀਂ, ਗਲਤ ਗੱਲ ਨਹੀਂ ਆਪਾਂ ਕਰਦੇ। ਭਾਅ ਬਾਜ਼ਾਰ ਵੇਚੋ, ਭਾਅ ਬਾਜ਼ਾਰ ਚੀਜ਼ ਲਓ, ਭਾਅ ਬਾਜ਼ਾਰ ਵੇਚੋ।
ਚੀਜ਼ ਦੀ ਮੁੱਲ ਦਾ ਚੀਜ਼ ਦੀ ਹੋਊ।
ਤੜਕੀ ਦੇ ਜੁੱਤਾ ਬਹੁਤ ਖੜਕਿਆ। ਉਹ ਬੱਕਰੀ ਦੇ ਹੈਗੀ ਤੇ ਅਗਲੇ ਦੀ 25-26 ਹਜ਼ਾਰ ਦੀ, 30 ਦੀ ਮੁੱਲ ਲਾਉਂਦੇ ਨੇ ਤੇ 15,000। ਅਸੀਂ ਨੇ ਛੇਕੜੋ 26 ਦੀ ਵੇਚੀ ਮੈਰ ਮਿੱਠੂ ਨੂੰ, ਮੰਤਰੀ ਨੂੰ। ਬਾਬਾ ਜੀ ਮੰਨ ਗਿਆ, ਕਹਿੰਦਾ ਵੀ ਠੀਕ ਹੈ, ਆਪਾਂ ਕਰਨੀ। ਦੱਸੋ ਜੀ।
ਤੁਸੀਂ ਦੱਸਣਾ,
ਮੇਰਾ ਤੁਸੀਂ ਰਾਜੂ।
ਹੈਂ?
ਸਹੀ ਦੱਸਣਾ।
ਬਸ ਤੂੰ ਇੱਕ ਸਾਨੂੰ ਰਸਤਾ ਦੱਸ ਦੇ ਵੀ ਤੂੰ ਘੱਟ ਦੇਣੀ
ਰਾਜੂ ਦੋ ਰੋਟੀਆਂ ਜਦ
ਮੈਂ ਤਾਂ ਉਹਨੂੰ ਕਹਿੰਦਾ 500
ਨਹੀਂ ਜਾਂਦੇ ਆ।
ਮਕਾ ਕੇ ਪੜਾ ਕਰ ਦੋ ਰੋਟੀਆਂ ਦਾ ਸੌਦਾ ਯਾਰ।
ਘੱਟ ਦੇ ਦੇ। ਜਾਣਾ ਬਾਗਿਓ ਬਈ, ਇਹ ਕੋਈ ਦਿੱਕਤ ਨਹੀਂ, ਜਾਣਾ ਤਾਂ ਹੈਗੀ ਆ,
ਉਹਦਾ ਬਾਈ ਕਹਿੰਦਾ ਵੀ, ਉਹ ਤਾਂ ਕਹਿੰਦਾ ਜਾਣਾ ਵਗ ਜਾਓ, ਕੋਈ ਡਿੱਕਾ ਨਹੀਂ।
ਇਹ ਫਿਰ ਕਬੋ
ਲੈ ਉਹਨਾਂ ਕਰ ਹੱਥ, 32,000 ਦੀ ਬੱਕਰੀ ਦੇ ਦੇ।
ਜਾਣਾ ਤਾਂ ਹੁੰਦਾ ਹੀ ਆ। ਨਹੀਂ,
ਹੈਂ? ਹੋਰ ਕੀ ਕਰੀਏ?
ਹਜ਼ਾਰ ਘੱਟ 40 ਦੀ ਲੈ ਲੈ ਬਸ। ਹੋਰ ਦੱਸ ਲੈ, ਤੈਨੂੰ 500 ਹੋਰ ਘੱਟ ਜਾਂਦਾ।
ਨਵੇੜ ਦੀ ਹੈ ਯਾਰ।
ਮੇੜ ਦੇ ਬਣਾ ਯਾਰ, ਕੋਈ ਸੌਦਾ ਕੋਈ ਹੋਰ ਫੜਾਂਗੇ।
ਰਾਜੂ ਬੱਕਰੀ ਦੀ ਅੜਦਾ ਭਰਾ ਮੈਂ, ਕੋਈ ਚੀਜ਼ ਵੀ ਦੇਖ ਲਾ ਤੂੰ ਆਪ ਹੀ, ਮੈਂ ਕਿਹੜਾ ਨਿਆਣਾ ਗਾ ਯਾਰ।
ਜਿਹੜਾ ਆਪਾਂ ਨੂੰ 1000 ਵੀ ਨਹੀਂ ਦੇਣਾ ਇਹਨੇ ਵੀ ਦੋ ਨੇ ਅੱਜ ਵਿਚਾਰਿਆਂ ਦੇ ਸੌਦੇ ਘੱਟ ਬਣੇ।
ਦੇ ਦੂ ਮਾੜਾ ਖਿੱਚ ਦੇ ਇਧਰ ਦਾ ਕੋਈ ਬਾਈ ਤੂੰ ਦੇ ਦੂ, ਦੇ ਦੂ।
ਅੱਜ ਤਾਂ ਇੱਜ਼ਤ ਤਾਂ ਕਰੂਗਾ ਰਿਸ਼ਤੇਦਾਰ ਹੈ ਤੇਰਾ।
ਹਾਂ ਦੇ ਦੂ। ਹਾਰ ਤੇ ਤੇਰਾ ਮੇਰਾ ਇਹ ਦੇ ਦੂ, ਕੋਈ ਨਹੀਂ ਵੀ ਦੋ ਨੇ।
ਵੀ ਦੇ ਹਾਂ, ਇੱਜ਼ਤ ਤੁਹਾਡੀ ਫੁੱਲ ਕਰਾਂਗੇ ਜਿਹੜਾ ਸਾਡੇ ਕੋਲ ਗਾਹਕ ਖਿੱਚ ਖਿੱਚ ਲਿਆਉਂਦੇ ਹੋ। ਸਮਝ ਲਿਆਏ ਭਾਵੇਂ ਜਾਵੋ ਗਾਹਕ ਨੂੰ।
ਉਹ ਮੈਂ ਕਾ ਕਰ ਹੜਾ ਜੁਆ ਕਰ ਕੇ
ਅਸੀਂ ਕਿੱਥੇ ਲੈ ਕੇ ਗਏ ਤੈਨੂੰ ਗਾਹਕ?
ਨਾ ਲੈ ਪਾਸੇ ਰਹਿ ਜਾਓ ਸਾਡੇ ਕੋਲ।
ਓਏ, ਏ ਜਾ ਕਰ ਕੀ ਹੈ ਤੂੰ
ਤੈਨੂੰ ਗਾਹਕ ਹੀ ਨਹੀਂ ਲੈ ਕੇ ਗਏ।
ਐ ਨਾ ਕਹਿੰਦਾ ਦੂਰ ਦੂਰ ਦੀ ਵੀ ਦੇਖਿਓ ਕਿਤੇ। ਐ ਨੀ ਕਹਿੰਦੇ ਵੀ ਬੱਕਰੀਆਂ ਚੰਗੀਆਂ ਭਾਈ ਯਾਰ,
ਲੱਭੀ ਐ ਕਰ ਹੁਣ।
ਉਹ ਮੁੰਡੇ ਜੇ ਵੀ ਲੰਘੇ ਕਿਧਰੇ ਯਾਰ।
ਚੰਗੀ ਚੀਜ਼ ਤਾਂ ਚੰਗੀ ਗੱਲ ਆ।
ਆਪੇ ਉਹ ਤਾਂ ਦੂਜੀਆਂ ਬੱਕਰੀਆਂ ਨਾਲ ਐਵੇਂ ਫੁੜਕੂ ਯਾਰ, ਆਪੇ ਮਿਲ ਜਾਣਗੇ ਯਾਰ। ਇੱਥੇ ਹੋਈ ਆਪਣਾ ਘਰ ਪੂਰਾ ਦੁਬਈ ਦੇਖ ਲਾਂਗੇ। ਹੋਰ ਹੁਣ
ਇਹ 12 ਸਾਲਾਂ ਹੋਇਆ ਖੜਾ ਦਵਾਈ ਦੇਖਣ ਨੂੰ,
ਲਾਉਣੇ ਆ ਪਟਾਕੇ ਨੇ।
ਵਜਾਊਗਾ ਪੜਾਕੇ।
ਆਹੋ ਜਾਵਾਂਗੇ।
ਕਾਹਦਾ ਕੱਟ ਜਾ,
ਇਹ ਲੈ ਬਾਈ, ਦਈ ਨਾ ਦਈ।
ਕਾਹਦਾ ਕੱਟ ਜਾ?
ਓ ਬਾਈ, ਓ ਮੈਂ ਵੀ ਦਈ ਨਾ ਦਈ।
ਹਾਂ ਭਾਈ
ਇਹ ਲੈ 34,000 ਦੀ ਦੇ ਬੱਕਰੀ ਯਾਰ, ਐਨ ਕਰਾ ਦੇ ਹੈ।
ਕੌਣ?
ਹੋ ਰੱਖ ਲੈ।
ਨਾ ਨਾ,
ਕਸਰ ਕੀ ਰਹਿ ਗਈ?
ਕਸਰ ਸਾਰੀ ਪਈ ਆ ਇਹ।
ਤੂੰ ਹਮ ਵੀ ਕਸਰ ਕੀ
ਕਿਹੜੀ ਹੈ ਬੱਕਰੀ?
ਤੇਰੀ ਹੈ।
ਰਹੇਗੀ।
10 ਕਸਰ ਕਸਰ।
ਲੈ ਉਹਦੇ ਬਾਅਦ ਮਾੜੀ ਕੱਢੀ ਬਾਹਰ।
ਆ ਕੇ
ਓ ਬੱਚਾ ਇੱਕ ਗੱਲ।
ਦੋ ਦੋ ਹੁੰਦੇ ਤਾਂ 50 ਦੀ
ਚੌਂਬੀ ਕਿੰਨਾ ਹੁੰਦਾ ਹੈ?
ਚੱਕ 35 ਦੀ, ਚੁੱਪ ਕਰ
ਸੀ।
ਨਹੀਂ
ਬਸ। ਹੁਣ ਨਹੀਂ
ਬਸ ਠੀਕ ਆ।
ਨਹੀਂ, ਉਹ ਨਹੀਂ, ਨਾ ਨਾ,
ਸਾਡੇ ਵਾਲਾ ਉੱਪਰ ਕਰਤਾ 1000 ਹੈ।
ਰੱਖ ਲੈ।
ਦੋ ਘੱਟ 40 ਲੈ ਜਾ,
ਹੋ ਕਿੰਨੇ ਦਾ?
ਹੈ ਦੇ ਦੇ, ਇਹਦੇ ਪਸੰਦ ਹੈ ਡਾਕਟਰ ਦੇ, ਡਾਕਟਰ ਪਸੰਦ ਹੈ।
ਦੋ ਘੱਟ 40 ਲੈ। ਪਸੰਦ ਆ, ਕੋਈ ਗੱਲ ਨਹੀਂ ਯਾਰ, ਉਹਦਾ ਕੋਈ ਚੱਕਰ ਨਹੀਂ।
ਹੈ ਜਾ ਓਏ।
36 ਦੀ ਆ, 36 ਦੀ ਆ, ਚੱਕ ਪਰਾਂ। ਚੱਲ ਬਸ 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 ਬਸ।
ਥਾਪੜੇ ਨਾ
ਉਹ ਨਾ
ਏ ਏ।
ਲੈ
ਹੁਣ ਭੈਣ ਚੋਦ, ਹੁਣ ਓਏ, ਹੁਣ ਹੁਣ
ਉਹ ਮਾਰੀ ਨਾ ਮਾਰੀ ਨਾ ਮਾਰੀ ਨਾ ਕੰਜਰ ਦੇ।
ਇੱਕ ਦਿਨ ਮੈਂ ਗੱਲ ਦੱਸਾਂ, ਮੈਂ ਬੱਕਰੀ ਮੇਰੀ ਹੈ ਨਹੀਂ ਤਾਂ ਵੀ ਆਪਾਂ ਬੇਇੱਜ਼ਤੀ, ਬੰਦਾ ਉਹਨੇ ਹੈ ਵੀ ਨਹੀਂ।
ਹਾਂ ਹਾਂ, ਚੱਲ ਕੋਈ ਨਹੀਂ,
ਨਾ ਹੋ ਯਾਰ, ਸਾਨੂੰ ਤਾਂ ਤੇਥੋਂ
ਚੱਲ ਕੋਈ ਨਹੀਂ।
ਕਿਸੇ ਤੇਰੀ ਮਨ ਹੁੰਦਾ, ਤੇਰੀ
ਨਹੀਂ ਨਾ ਤੈਨੂੰ
ਉਹ ਤੇਰੀ ਕਿਹੜਾ
ਹੈ,
ਮੈਂ ਗੱਲ ਹੈ ਨਾ ਵੀ ਇੱਕ ਗੱਲ ਮੈਂ ਤੈਨੂੰ ਕਹਿੰਦਾ
ਮੋਲਦਾ ਹੋ।
ਤੇਰੀ ਹੈ, ਤੇਰੀ ਤੇਰੀ ਹੈ ਹੁੰਦਾ, ਹੁਣ ਤਾਂ ਤੇਰੀ ਹੈ,
ਨਾ ਜਦ ਆਪਾਂ ਬੇਇੱਜ਼ਤੀ ਗੱਲ ਕਰਦੇ, ਬੰਦਾ ਹੈ ਨੀ, ਮੇਰਾ ਨਹੀਂ, ਇਮਾਨਦਾਰੀ ਦੀ ਵੇਚੀ ਆ।
ਤੇਰੀ ਹੁੰਦਾ ਕੋਈ
ਬੱਚਾ ਇਹ ਨਹੀਂ ਹੈਗਾ, ਬੱਚਾ ਉਹ ਕੋਲ ਹੀ ਖੜਾ ਬੱਚਾ।
ਹੋ।
ਕੁਛ ਵੀ ਲੈ ਆਪਣਾ ਨਿਕਲਣਾ ਹੁੰਦਾ ਵੀ ਕਿਹਦਾ ਬੇਬੀ ਨੂੰ ਪੁੱਛਦਾ
ਚੱਲ ਕੋਈ ਨੀ, ਕੋਈ ਨੀ, ਚੱਲ ਕੋਈ ਨੀ, ਤੇਰੀ ਹੈ।
ਦੇ ਪੈਸੇ ਤੇ ਆ
ਖਾ ਲਿਆ ਮੁੰਡੇ ਜੀ। ਲਓ ਵੀ ਲਓ ਜੀ, ਬੱਕਰੀ ਵੀ ਕਰਨੀ ਆ ਤੂੰ।
ਬਸ।
ਬੱਕਰੀ ਮੂਹਰੇ ਲਾਓ।
ਤੇ ਹੋਰ ਮੂਰੇ ਲਾਓ ਬੱਕਰੀ।
3, 4, 5, 6, 7, 8,
ਬੱਕਰੀ ਮੋਰੇ ਗੱਲ ਆ।
ਚੰਗੀ ਆ ਬੱਕਰੀ,
9,
ਬੱਕਰੀ ਠੀਕ ਹੈ, ਬੱਕਰਾ ਮਗਰ ਵਧੀਆ,
ਬਹੁਤ ਵਧੀਆ। ਹਾਂ,
ਬੱਕਰਾ ਲੱਗ ਹੁੰਦਾ ਯਾਰ, ਪੱਠਾ ਓਏ।
ਪਤਾ ਨਹੀਂ।
ਹੂੰ।
16, 17, 18, 19, 20,
ਚਲੋ ਵਧੀਆ ਹੋ ਗਿਆ। ਹੋਰ ਵੀ ਲੈਣੀ ਆ?
ਇੱਥੇ ਲੈਣੀ ਆ, ਬਾਕੀ ਦੇਖਦੇ ਜੀ।
22, 23, 24, 25, 26, 27, 28, 29, 30, 31, 32, 33, 34, 35।
ਕੋਈ ਨੀ।